ਲੋ ਜੀ, ਦਸਵੀਂ ਪਾਸ ਵਾਲਿਆਂ ਲਈ ਵੀ railway ਨੇ ਭਰਤੀ ਕੱਢ ਦਿੱਤੀ ਹੈ। ਇਸ ਤੋਂ ਪਹਿਲਾਂ ਜਿਹੜੀਆਂ ਭਰਤੀਆਂ ਆਈਆਂ ਸੀਗੀਆਂ, ਉਹ ਗ੍ਰੈਜੂਏਸ਼ਨ ਬੇਸ ਤੇ ਸੀਗੀਆਂ, ਜੋ ਅਜੇ ਚੱਲ ਰਹੀਆਂ ਨੇ, ਜਿਹਦੇ ਵਿੱਚ ਜਿੰਨੇ ਵੀ ਗ੍ਰੈਜੂਏਟ ਸਟੂਡੈਂਟ ਸੀਗੇ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਚਾਹੇ ਕਿਸੇ ਵੀ ਸਟਰੀਮ ਤੋਂ ਕੀਤੀ ਹੋਏ, ਉਹ ਅਪਲਾਈ ਕਰ ਸਕਦੇ ਸੀ ਜਾਂ ਉਸ ਤੋਂ ਅਪਰ ਸਟੱਡੀ ਕੀਤੀ ਹੈ, ਉਹ ਅਪਲਾਈ ਕਰ ਸਕਦੇ ਸੀ। ਇਸ ਤੋਂ ਬਾਅਦ ਟਵੈਲਥ ਬੇਸ ਤੇ ਭਰਤੀ ਆਈ ਹੈ, ਉਹ ਵੀ ਭਰਤੀ ਚੱਲਦੀ ਪਈ ਹੈ। ਜਿੰਨੇ ਵੀ ਕੈਂਡੀਡੇਟ ਟਵੈਲਥ ਪਾਸ ਨੇ, ਜਿਨ੍ਹਾਂ ਨੇ ਬਾਰ੍ਹਵੀਂ ਪਾਸ ਨੇ ਤੇ ਜਾਂ ਇਸ ਤੋਂ ਅਪਰ ਸਟੱਡੀ ਕੀਤੀ ਹੋਈ ਹੈ, ਉਹ ਅਪਲਾਈ ਕਰ ਸਕਦੇ ਸੀਗੇ। ਇਹ ਦੋਨੋਂ ਜਿਹੜੀਆਂ ਗੌਰਮੈਂਟ job ਸੀਗੀਆਂ ਤੇ ਇਹਨਾਂ ਦੀ ਜਿਹੜੀ ਫੁੱਲ ਡਿਟੇਲ ਹੈ, ਮੈਂ ਆਪਣੇ ਚੈਨਲ ਤੇ ਅਲੱਗ ਵੀਡੀਓ ਬਣਾਈ ਹੋਈ ਹੈ, ਤੁਹਾਨੂੰ ਦਿੱਤੀ ਹੋਈ ਹੈ, ਤੁਸੀਂ ਉੱਥੋਂ ਜਾ ਕੇ ਉਹਨੂੰ ਦੇਖ ਸਕਦੇ ਹੋ। ਤੇ ਜਿਹੜੀ ਹੁਣ ਜਿਹੜੀ ਭਰਤੀ ਚੱਲ ਰਹੀ ਹੈ, ਦਸਵੀਂ ਬੇਸ ਤੇ ਹੈ, ਇਹ apprentice ਬੇਸ ਤੇ ਹੈ ਤੇ ਇਹਦੇ ਕਈ ਫਾਇਦੇ ਨੇ। ਇਹਦੇ ਵਿੱਚ ਜਿੰਨੇ ਵੀ ਐਕਸ ਸਰਵਿਸਮੈਨ ਨੇ, ਫਿਜ਼ੀਕਲ ਹੈਂਡੀਕੈਪ ਨੇ, ਬੋਇਜ਼, ਗਰਲਸ, ਮਤਲਬ S C, S T, schedule tribes ਫਿਜ਼ ਅਤੇ ਓ ਬੀ ਸੀ, ਹਰ ਇੱਕ ਕੈਂਡੀਡੇਟ ਇਹਦੇ ਲਈ ਅਪਲਾਈ ਕਰ ਸਕਦਾ। ਇੱਥੇ ਤੱਕ ਕਿ ਜਿਹੜੇ ਸਰਵਿੰਗ ਜਵਾਨ ਨੇ, ਉਹ ਵੀ ਅਪਲਾਈ ਕਰ ਸਕ ਸੋਰੀ ਸਰਵਿੰਗ ਜਵਾਨ ਦੇ ਜਿਹੜੇ ਚਿਲਡਰਨ ਨੇ, ਜਿਹੜੇ ਬੱਚੇ ਨੇ, ਉਹ ਅਪਲਾਈ ਕਰ ਸਕਦੇ ਨੇ। ਜਿਹੜੇ ਸਰਵਿੰਗ ਆਫਿਸਰ ਨੇ, ਉਹਨਾਂ ਦੇ ਬੱਚੇ ਵੀ ਅਪਲਾਈ ਕਰ ਸਕਦੇ ਨੇ ਅਤੇ ਐਕਸ ਸਰਵਿਸਮੈਨ ਨੇ, ਐਕਸ ਸਰਵਿਸਮੈਨ ਦੇ ਜਿਹੜੇ ਬੱਚੇ ਨੇ, ਉਹ ਵੀ ਅਪਲਾਈ ਕਰ ਸਕਦੇ ਨੇ। ਸਾਰਿਆਂ ਲਈ ਅਲੱਗ-ਅਲੱਗ ਰਿਜ਼ਰਵੇਸ਼ਨ ਸੀਟਾਂ ਨੇ। ਅਤੇ ਜਿਹੜੇ ਤੇ ਫਿਜ਼ੀਕਲ ਹੈਂਡੀਕੈਪ ਨੇ, ਉਹਨਾਂ ਲਈ ਇਹਦੇ ਵਿੱਚ ਚਾਰ ਪਰਸੈਂਟ ਸੀਟਾਂ ਨੇ। ਕੁੱਲ ਟੋਟਲ ਜਿਹੜੀਆਂ ਨੇ ਪੰਜ ਹਜ਼ਾਰ ਛਿਆਹਠ ਸੀਟਾਂ ਨਿਕਲੀਆਂ ਹੋਈਆਂ ਨੇ, ਪੰਜ ਹਜ਼ਾਰ ਛਿਆਹਠ ਸਲੋਟ ਨੇ, ਜਿਹਦੇ ਵਿੱਚ ਜਿਹੜੇ ਫਿਜ਼ੀਕਲ ਹੈਂਡੀਕੈਪ ਦੇ ਲਈ ਚਾਰ ਪਰਸੈਂਟ ਕੋਟਾ ਹੈ ਅਤੇ ਜਿਹੜੇ ਐਕਸ ਸਰਵਿਸਮੈਨ ਨੇ, ਉਹਨਾਂ ਲਈ ਤਿੰਨ ਪਰਸੈਂਟ ਕੋਟਾ ਹੈ। ਇਹ ਜਿਹੜੀ ਭਰਤੀ ਹੈ, apprentice ਬੇਸ ਭਰਤੀ ਹੈ। ਇਹਦੇ ਕਈ ਫਾਇਦੇ ਨੇ, ਸੋ ਇਹਨੂੰ ਛੱਡਿਓ ਨਾ, ਕਿਉਂਕਿ ਇਹਦੀ ਕੋਈ ਸਰਕਾਰੀ ਫੀਸ ਵੀ ਨਹੀਂ ਹੈ। ਜਿੰਨੇ ਵੀ ਐਸਸੀ ਕੈਂਡੀਡੇਟ ਨੇ, ਐਸਟੀ ਕੈਂਡੀਡੇਟ ਨੇ, ਪੀ ਡਬਲਿਊ ਡੀ ਕੈਂਡੀਡੇਟ ਨੇ, ਫੀਮੇਲ ਨੇ ਔਰ ਐਕਸ ਸਰਵਿਸਮੈਨ ਨੇ, ਤੁਹਾਡੇ ਕੋਈ ਸਰਕਾਰੀ ਫੀਸ ਨਹੀਂ ਲੱਗਣੀ, ਕੋਈ ਐਪਲੀਕੇਸ਼ਨ ਫੀਸ ਨਹੀਂ ਲੱਗੇਗੀ। ਅਤੇ ਬਾਕੀ ਜਿਹੜੇ ਜਨਰਲ ਕੈਂਡੀਡੇਟ ਨੇ, ਜਨਰਲ ਬੋਆਏਜ਼ ਓਨਲੀ, ਲੜਕੀਆਂ ਨਹੀਂ, ਜਨਰਲ ਬੋਆਏਜ਼ ਅਤੇ ਜਿਹੜੇ ਓ ਬੀ ਸੀ ਬੋਆਏਜ਼ ਨੇ, ਸਿਰਫ ਉਹਨਾਂ ਦਾ ਹੰਡਰਡ ਰੁਪੀਸ ਐਪਲੀਕੇਸ਼ਨ ਚਾਰਜ ਲੱਗੇਗਾ। ਬਾਕੀ ਇਸ ਤੋਂ ਇਲਾਵਾ ਕਿਸੇ ਦਾ ਕੋਈ ਫੀਸ ਨਹੀਂ ਲੱਗੇਗੀ। ਇਸ ਭਰਤੀ ਦੇ ਜਿਹੜੇ ਫਾਰਮ ਨੇ, ਔਨਲਾਈਨ ਭਰੇ ਜਾ ਰਹੇ ਨੇ, ਔਨਲਾਈਨ ਰਜਿਸਟ੍ਰੇਸ਼ਨ ਹੋ ਰਹੀ ਹੈ, ਤੁਹਾਨੂੰ ਲਿੰਕ ਦੇ ਦਿੱਤਾ ਜਾਏਗਾ। ਅਤੇ ਜਿਹੜੀ ਇਹਦੇ ਵਾਸਤੇ ਜਿਹੜੀ ਜਨਰਲ ਕੈਂਡੀਡੇਟ ਨੇ, ਉਹ ਪੰਦਰਾਂ ਤੋਂ ਲੈ ਕੇ ਚੌਵੀ ਸਾਲ ਤੱਕ ਅਪਲਾਈ ਕਰ ਸਕਦੇ ਨੇ। ਬਾਈ ਦਸ ਦੋ ਹਜ਼ਾਰ ਚੌਵੀ ਦੇ ਅਨੁਸਾਰ ਜਿਹੜੇ ਅਕਤੂਬਰ ਬਾਈ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਚੌਵੀ ਸਾਲ ਦੀ ਏਜ ਮੰਗੀ ਗਈ ਹੈ ਜਨਰਲ ਕੈਂਡੀਡੇਟ ਦੀ। ਅਤੇ ਜਿਹੜੇ ਕੈਂਡੀਡੇਟ ਨੇ ਜਨਰਲ ਕੈਂਡੀਡੇਟ, ਪੰਦਰਾਂ ਤੋਂ ਲੈ ਕੇ ਚੌਵੀ ਸਾਲ ਤੱਕ ਅਪਲਾਈ ਕਰ ਸਕਦੇ ਨੇ। ਬਾਕੀ ਜਿਹੜੇ S C, S T, O B C ਨੇ, ਉਹਨਾਂ ਨੂੰ ਪੰਜ ਸਾਲ ਰਿਲੈਕਸੇਸ਼ਨ ਦਿੱਤੀ ਗਈ ਹੈ। ਓ ਬੀ ਸੀ ਕੈਂਡੀਡੇਟ ਨੂੰ ਤਿੰਨ ਸਾਲ ਦੀ, ਜਿਹੜੇ ਐਸ ਸੀ ਅਤੇ ਐਸ ਟੀ ਕੈਂਡੀਡੇਟ ਨੇ, ਉਹਨਾਂ ਨੂੰ ਪੰਜ ਸਾਲ ਦੀ, ਜਿਹੜੇ ਓ ਬੀ ਸੀ ਕੈਂਡੀਡੇਟ ਨੇ, ਉਹਨਾਂ ਨੂੰ ਤਿੰਨ ਸਾਲ ਦੀ।
ਤੇ ਬਾਕੀ ਜਿਹੜੇ P W D candidate ਨੇ, ਜਿਹੜੇ ਫਿਜ਼ੀਕਲ ਹੈਂਡੀਕੈਪ ਨੇ, ਉਹਨਾਂ ਨੂੰ ਦਸ ਸਾਲ ਦੀ ਏਜ ਰਿਲੈਕਸੇਸ਼ਨ ਦਿੱਤੀ ਗਈ ਹੈ। ਹਾਂਜੀ, ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਾਂ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਨਾਲ ਹੀ ਡਿਸਕ੍ਰਿਪਸ਼ਨ 'ਚ ਤੁਹਾਨੂੰ ਅਪਲਾਈ ਲਿੰਕ ਦੇ ਦਿੱਤਾ ਜਾਏਗਾ, ਜਿੱਥੇ ਤੁਸੀਂ ਇਹ ਫਾਰਮ ਨੂੰ ਆਨਲਾਈਨ ਭਰ ਸਕਦੇ ਹੋ। ਡਿਸਕ੍ਰਿਪਸ਼ਨ ਚੈੱਕ ਕਰਿਓ, ਉੱਥੇ ਅਪਲਾਈ ਲਿੰਕ ਦਿੱਤਾ ਹੋਏਗਾ। ਇਸ ਭਰਤੀ ਲਈ ਕੁੱਲ ਟੋਟਲ ਪੰਜ ਹਜ਼ਾਰ ਛਿਆਹਠ ਸਲੋਟ ਕੱਢੇ ਗਏ ਨੇ, ਪੰਜ ਹਜ਼ਾਰ ਛਿਆਹਠ ਸੀਟਾਂ ਨੇ, ਜਿਹਦੇ ਵਿੱਚ ਕਿ ਟ੍ਰੇਡ ਵਾਈਜ਼ ਵੈਕੈਂਸੀ ਦਿੱਤੀ ਹੋਈ ਹੈ, ਜਿਵੇਂ ਕਿ ਫਿਟਰ ਦੀਆਂ ਪੰਦਰਾਂ ਸੌ ਪਚਾਨਵੇਂ ਨੇ, ਵੈਲਡਰ ਦੀਆਂ ਚਾਰ ਸੌ ਨੜਿਨਵੇਂ ਨੇ, ਟਰਨਰ ਦੀਆਂ ਉਣਾਹਠ ਨੇ ਤੇ ਮਕੈਨਿਸਟ ਦੀਆਂ ਛੱਤੀ ਨੇ ਤੇ ਕਾਰਪੈਂਟਰ ਦੀਆਂ ਦੋ ਸੌ ਇਕਤਾਲੀ ਸੀਟਾਂ ਨੇ, ਪੇਂਟਰ ਦੀਆਂ ਦੋ ਸੌ ਪੈਂਤੀ ਨੇ, ਮਕੈਨਿਕ ਡੀਜ਼ਲ ਦੀਆਂ ਦੋ ਸੌ ਇਕਹੱਤਰ ਨੇ ਤੇ ਮੋਟਰ ਵਹੀਕਲ ਮਕੈਨਿਕ ਦੀਆਂ ਚੌਵੀ ਨੇ ਤੇ ਪ੍ਰੋਗਰਾਮਿੰਗ ਐਂਡ ਸਿਸਟਮ ਐਡਮਿਨਿਸਟ੍ਰੇਸ਼ਨ, ਜਿਹੇ 'ਚ ਕੰਪਿਊਟਰ ਆਪਰੇਟਰ ਆਉਂਦੇ ਨੇ, ਉਹਨਾਂ ਦੀਆਂ ਦੋ ਸੌ ਸੱਠ ਨੇ, ਇਲੈਕਟ੍ਰੀਸ਼ੀਅਨ ਦੀਆਂ ਨੌ ਸੌ ਇੱਕ ਨੇ ਤੇ ਜਿਹੜੇ ਮਕੈਨਿਕ ਇਲੈਕਟ੍ਰੀਕਲ ਪਾਵਰ ਡਰਾਈਵਰ ਨੇ, ਉਹਨਾਂ ਦੀਆਂ ਅਠਾਰਾਂ ਨੇ, ਇਲੈਕਟ੍ਰੋਨਿਕ ਮਕੈਨਿਕ ਦੀਆਂ
ਇੱਕ ਸੌ ਉਣਾਨਵੇਂ।
ਤੇ ਵਾਇਰਮੈਨ ਦੀਆਂ ਇੱਕ ਸੌ ਚਾਰ ਨੇ ਤੇ ਜਿਹੜੇ ਏਸੀ ਕੰਡੀਸ਼ਨਰ ਮਕੈਨਿਕ ਨੇ, ਉਹਨਾਂ ਦੀਆਂ ਦੋ ਸੌ ਨੌ ਨੇ ਤੇ ਪਾਈਪ ਫਿਟਰ ਦੀਆਂ
ਇੱਕ ਸੌ ਉਣਾਨਵੇਂ।
ਤੇ ਪਲੰਬਰ ਦੀਆਂ ਇੱਕ ਸੌ ਛੱਬੀ ਨੇ ਤੇ ਫੋਰਗਰ ਐਂਡ ਟਰੀ ਹੀਟ ਟਰੀਟਰ ਦੀਆਂ ਚੌਦਾਂ ਵੈਕੈਂਸੀਆਂ ਨੇ, ਡਰਾਫਟਮੈਨਸ ਦੀਆਂ ਅਠਾਸੀ ਨੇ ਤੇ ਜਿਹੜੇ ਸਟੈਨੋਗ੍ਰਾਫਰ, ਇੰਗਲਿਸ਼ ਸਟੈਨੋਗ੍ਰਾਫਰ, ਉਹਨਾਂ ਦੀਆਂ ਅੱਠ ਵੈਕੈਂਸੀਆਂ ਨੇ। ਇਸ ਤਰ੍ਹਾਂ ਟੋਟਲ ਪੰਜ ਹਜ਼ਾਰ ਛਿਆਹਠ ਸਲੋਟ ਨੇ ਤੇ ਜਿਹੜੇ ਕਿ ਟ੍ਰੇਡ ਵਾਈਜ਼ ਵੰਡੇ ਹੋਏ ਨੇ। ਇਹ ਜਿਹੜੀ ਭਰਤੀ ਹੈ, ਵੈਸਟਰਨ railway ਵੱਲੋਂ ਕੀਤੀ ਜਾ ਰਹੀ ਹੈ ਵੈਸਟ ਤੇ ਇਹਦੇ ਜਿਹੜੇ ਫਾਰਮ ਨੇ, ਆਨਲਾਈਨ ਭਰੇ ਜਾ ਰਹੇ ਨੇ ਤੇ ਇਹਨਾਂ ਨੂੰ ਭਰਨ ਦੀ ਜਿਹੜੀ ਲਾਸਟ ਡੇਟ ਹੈ, ਉਹ ਬਾਈ ਅਕਤੂਬਰ ਤੱਕ ਹੈ। ਬਾਈ ਅਕਤੂਬਰ ਤੱਕ ਤੁਸੀਂ ਆਪਣੇ ਆਨਲਾਈਨ ਰਜਿਸਟ੍ਰੇਸ਼ਨ ਕਰ ਸਕਦੇ ਹੋ। ਤੇ ਇਹਦੇ ਵਿੱਚ ਜਿਹੜੇ ਕੈਂਡੀਡੇਟ ਨੇ, ਜਿਹੜੀ ਕੁਆਲੀਫਿਕੇਸ਼ਨ ਆ, ਕੈਂਡੀਡੇਟ ਦਸਵੀਂ ਪਾਸ ਹੋਣਾ ਚਾਹੀਦਾ ਹੈ, ਪਲੱਸ ਉਹਦੇ ਕੋਲ I T I, N C V T ਜਾਂ ਐਸ ਸੀ ਵੀ ਟੀ ਤੋਂ ਉਹਨੇ I T I ਕੀਤੀ ਹੋਣੀ ਚਾਹੀਦੀ ਹੈ। ਜਾਂ ਇੱਕ ਤਾਂ ਕੈਂਡੀਡੇਟ ਦਸਵੀਂ ਪਾਸ ਹੋਣਾ ਚਾਹੀਦਾ ਹੈ, tenth ਪਾਸ, ਪਲੱਸ ਉਹਦੇ ਕੋਲ I T I certificate ਹੋਣਾ ਚਾਹੀਦਾ ਹੈ ਐਨ ਸੀ ਵੀ ਟੀ ਤੋਂ ਜਾਂ ਐਸ ਸੀ ਵੀ ਟੀ ਤੋਂ। ਇਸ ਭਰਤੀ ਲਈ ਉੱਨੀ ਤਰ੍ਹਾਂ ਦੀਆਂ ਟ੍ਰੇਡਸ ਦੇ ਵਿੱਚ ਭਰਤੀਆਂ ਨਿਕਲੀਆਂ ਨੇ, ਪੋਸਟਾਂ ਨਿਕਲੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ fitter, welder, turner, machinist, carpenter, painter, diesel mechanic, motor mechanic, computer operator, electrician ਤੇ ਇਲੈਕਟ੍ਰੋਨਿਕ ਮਕੈਨਿਕ, ਵਾਇਰਮੈਨ, ਜਿਹਦੇ ਵਿੱਚ ਇਲੈਕਟ੍ਰੀਸ਼ਨ ਵੀ ਆਉਂਦੇ ਨੇ, ਤੇ ਏਸੀ ਮਕੈਨਿਕ, ਪਾਈਪ ਫਿਟਰ, ਜਿਹਦੇ ਵਿੱਚ ਪਲੰਬਰ ਤੇ ਪਾਈਪ ਫਿਟਰ ਆਉਂਦੇ ਨੇ, Pipe fitter, plumber, draftsman, stenographer, forget forger and heat treater ਔਰ ਉਸ ਤੋਂ ਬਾਅਦ ਹੈ ਮਕੈਨਿਕ, ਇਲੈਕਟ੍ਰੀਕਲ ਪਾਵਰ ਡਰਾਈਵਰ। ਇਹ ਸਾਰੀ ਪੋਸਟਾਂ ਦੇ ਇਹਦੇ ਵਿੱਚ ਫਾਰਮ ਨਿਕਲੇ ਹੋਏ ਨੇ, ਮਤਲਬ ਇਹਦੇ ਵਿੱਚ ਪੋਸਟਾਂ ਨਿਕਲੀਆਂ ਹੋਈਆਂ ਨੇ, ਸੀਟਸ ਨਿਕਲੀਆਂ ਹੋਈਆਂ ਨੇ ਇਹਨਾਂ ਟ੍ਰੇਡਾਂ ਦੇ ਵਿੱਚ। ਅਤੇ ਜਿੰਨਾ ਵੀ ਕੈਂਡੀਡੇਟ ਕੋ ਇਹਨਾਂ ਟ੍ਰੇਡਾਂ, ਜਿਹੜੀ ਮੈਂ ਟ੍ਰੇਡਸ ਦੇ ਨੇਮ ਦੱਸੇ ਨੇ, ਇਹਨਾਂ ਟ੍ਰੇਡਸ ਤੋਂ ਰਿਲੇਟਿਡ ਜਿੰਨਾ ਕੋ ਵੀ I T I certificate ਨੇ, ਉਹ ਇਹਨਾਂ ਜੋਬਸ ਲਈ ਅਪਲਾਈ ਕਰ ਸਕਦੇ ਨੇ। ਇਹਦੇ ਵਿੱਚ ਇੱਕ ਤਾਂ ਕੀ ਹੋਏਗਾ, ਤੁਹਾਨੂੰ ਟ੍ਰੇਨਿੰਗ ਦਿੱਤੀ ਜਾਊਗੀ। ਤੁਹਾਨੂੰ ਇਹਦੇ ਵਿੱਚ ਜਿੰਨੀ ਇੱਕ ਸਾਲ ਦੀ ਟ੍ਰੇਨਿੰਗ ਹੋਏਗੀ, ਇੱਕ ਸਾਲ ਦਾ ਪੀਰੀਅਡ ਹੈ ਅਤੇ ਤੁਹਾਨੂੰ ਇਹਦੇ ਵਿੱਚ ਟ੍ਰੇਨਿੰਗ ਦਿੱਤੀ ਜਾਊਗੀ। ਨਾਲ ਤੁਹਾਨੂੰ ਇਹਦੇ ਨਾਲ ਕੀ ਮਿਲੇਗਾ? ਤੁਹਾਨੂੰ ਸਟਾਈਪੈਂਡ ਮਿਲੇਗਾ। ਤੁਹਾਨੂੰ ਅੱਠ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਦਾ ਸਟਾਈਪੈਂਡ, ਜਿਹਨੂੰ ਵਜ਼ੀਫਾ ਕਹਿੰਦੇ ਨੇ, ਵਜ਼ੀਫਾ ਵੀ ਮਿਲੇਗਾ। ਮਤਲਬ ਤੁਹਾਨੂੰ ਇੱਕ ਤਾਂ ਟ੍ਰੇਨਿੰਗ ਮਿਲ ਜੂਗੀ, ਦੂਸਰਾ ਤੁਹਾਨੂੰ ਵਜ਼ੀਫਾ ਮਿਲੂਗਾ ਅਤੇ ਜਿਹੜਾ ਤੁਹਾਨੂੰ ਸਰਟੀਫਿਕੇਟ ਮਿਲੂਗਾ, ਤੁਹਾਨੂੰ ਐਨ ਏ ਸੀ ਦਾ ਨੈਸ਼ਨਲ apprenticeship ਸਰਟੀਫਿਕੇਟ ਮਿਲੇਗਾ, ਜਿਹਦੇ ਵਿੱਚ ਕੀ ਹੋਏਗਾ, ਤੁਸੀਂ ਕਿਸੇ ਵੀ job ਲਈ ਅਪਲਾਈ ਕਰ ਸਕਦੇ ਹੋ ਇਹਨਾਂ ਟ੍ਰੇਡ ਤੋਂ ਰਿਲੇਟਿਡ। ਅਗਰ ਕੋਈ ਵੀ ਭਰਤੀ ਨਿਕਲਦੀ ਹੈ, ਕੋਈ ਵੀ ਸਰਕਾਰੀ ਭਰਤੀ ਨਿਕਲਦੀ ਹੈ, ਤੁਸੀਂ ਉਸ ਸਰਟੀਫਿਕੇਟ ਦੇ ਨਾਲ ਜਿਹੜਾ ਤੁਹਾਨੂੰ ਐਨ ਏ ਸੀ ਮਿਲੂਗਾ, ਉਹਦੇ ਨਾਲ ਤੁਸੀਂ ਉੱਥੇ ਅਪਲਾਈ ਕਰ ਸਕਦੇ ਹੋ। ਤੁਹਾਨੂੰ ਟਵੰਟੀ ਪਰਸੈਂਟ ਤੁਹਾਨੂੰ ਉਹ ਕੀ ਮਿਲੇਗਾ, ਬੋਨਸ ਜਿੱਦਾਂ ਕਹਿ ਦਿਓ, ਤੁਹਾਨੂੰ ਮਾਰਕਸ ਟਵੰਟੀ ਪਰਸੈਂਟ ਐਕਸਟਰਾ marks ਮਿਲਣਗੇ ਉਹਦੇ। ਅਤੇ ਤੁਸੀਂ ਵੀ ਜਿੰਨੀ ਵੀ ਗਰੁੱਪ ਡੀ ਦੀ ਭਰਤੀਆਂ ਨਿਕਲਦੀਆਂ ਨੇ, ਤੁਸੀਂ ਇਸ ਸਰਟੀਫਿਕੇਟ ਦੇ ਨਾਲ ਉਹਦੇ ਲਈ ਅਪਲਾਈ ਕਰ ਸਕਦੇ ਹੋ। ਅਤੇ ਇਸ ਦੇ ਜਿਹੜੇ ਫੋਰਮ ਨੇ ਔਨਲਾਈਨ ਭਰੇ ਜਾ ਰਹੇ ਨੇ ਅਤੇ ਜਿਹੜੀ ਸਿਲੈਕਸ਼ਨ ਹੋਏਗੀ ਉਹ ਤੁਹਾਡੀ ਮੈਰਿਟ ਲਿਸਟ ਦੇ ਅਕੋਰਡਿੰਗ ਹੋਏਗੀ। ਜਿਨ੍ਹਾਂ ਦੇ ਵੀ tenth ਤੋਂ tenth ਚੋਂ ਜਿਹੜੇ ਮਾਰਕਸ ਨੇ ਫਿਫਟੀ ਪਰਸੈਂਟ ਤੋਂ ਅਬਵ ਨੇ, ਫਿਫਟੀ ਪਰਸੈਂਟ ਜਾਂ ਇਸ ਤੋਂ ਜ਼ਿਆਦਾ ਮਾਰਕਸ ਨੇ, ਸਿਰਫ ਉਹੀ ਕੈਂਡੀਡੇਟ ਅਪਲਾਈ ਕਰਿਓ ਜਿਨ੍ਹਾਂ ਦੇ ਦਸਵੀਂ ਦੇ ਵਿੱਚ ਪੰਜਾਹ ਪਰਸੈਂਟ ਤੋਂ ਉੱਪਰ ਮਾਰਕਸ ਆਏ ਨੇ। ਸੋ ਜਿਹੜੀ ਇਹਦੀ ਸਿਲੈਕਸ਼ਨ ਹੈ ਉਹ ਤੁਹਾਡੀ ਮੈਰਿਟ ਬੇਸ ਹੋਏਗੀ। ਤੁਹਾਡੇ ਦਸਵੀਂ ਦੇ ਮਾਰਕਸ ਅਤੇ ਜਿਹੜੀ ਤੁਸੀਂ I T I 'ਚ ਜਿੰਨੇ ਮਾਰਕਸ ਲਏ ਹੋਣਗੇ, ਉਹਨਾਂ ਨੂੰ ਪਲੱਸ ਕਰਕੇ ਇਹਦੀ ਪਰਸੈਂਟੇਜ ਕੱਢੀ ਜਾਏਗੀ ਅਤੇ ਉਹਦੇ ਅਕੋਰਡਿੰਗ ਹੀ ਤੁਹਾਡਾ ਸ਼ੋਰਟ ਲਿਸਟ ਵਿੱਚ ਨੇਮ ਆਏਗਾ। ਸੋ ਜਿੰਨਾ ਵੀ ਕੈਂਡੀਡੇਟ ਨੇ ਦਸਵੀਂ ਦੇ ਵਿੱਚ ਜਿਨ੍ਹਾਂ ਦੇ ਫਿਫਟੀ ਪਰਸੈਂਟ ਜਾਂ ਫਿਫਟੀ ਪਰਸੈਂਟ ਤੋਂ ਉੱਪਰ ਮਾਰਕਸ ਨੇ, ਉਹ ਇਸ ਦੇ ਨਾਲ ਉਹਨਾਂ ਨੇ I T I ਕੀਤੀ ਹੋਈ ਹੈ ਅਤੇ ਉਹ ਇਸ ਭਰਤੀ ਲਈ ਜ਼ਰੂਰ ਅਪਲਾਈ ਕਰੋ, ਕਿਉਂਕਿ ਇਹਦੇ ਜਿਹੜਾ ਸਰਟੀਫਿਕੇਟ ਮਿਲੇਗਾ ਤੁਹਾਨੂੰ ਐਨ ਏ ਸੀ ਦਾ ਜਿਹੜਾ ਸਰਟੀਫਿਕੇਟ ਮਿਲੇਗਾ, ਉਹਦੀ ਬਹੁਤ ਵੈਲਿਊ ਹੈ। ਇਹਨੂੰ ਛੱਡੋ ਨਾ, ਘਰ ਵੀ ਫਰੀ ਬੈਠੇ ਹੋਏ ਹੋ। ਇਸ ਲਈ ਇੱਕ ਤਾਂ ਤੁਹਾਡੀ ਟ੍ਰੇਨਿੰਗ ਹੋ ਜਾਏਗੀ, ਦੂਸਰਾ ਤੁਹਾਨੂੰ ਸਰਟੀਫਿਕੇਟ ਮਿਲ ਜਾਏਗਾ, ਤੀਸਰਾ ਤੁਹਾਨੂੰ ਵਜ਼ੀਫਾ ਵੀ ਮਿਲੇਗਾ। ਸੋ ਇਹਨੂੰ ਛੱਡੋ ਨਾ। ਦੇਖਿਓ, ਜਿੱਥੇ ਵੀ ਹੁਣ ਅੱਗੇ ਵੀ ਜਿੰਨੀਆਂ ਵੀ railway ਦੇ ਵਿੱਚ ਸਰਕਾਰੀ ਭਰਤੀਆਂ ਨਿਕਲਦੀਆਂ ਨੇ, ਇਹਨਾਂ ਨੂੰ ਅਲੱਗ ਕੋਟਾ ਮਿਲਦਾ, ਅਲੱਗ ਰਿਜ਼ਰਵੇਸ਼ਨ ਸੀਟਾਂ ਹੁੰਦੀਆਂ ਨੇ, ਇਹਨਾਂ ਵਾਸਤੇ ਪ੍ਰਿਓਰਟੀ ਮਿਲਦੀ ਹੈ ਇਹਨਾਂ ਨੂੰ। ਜਿਨ੍ਹਾਂ ਨੇ ਐਨ ਏ ਸੀ ਕੀਤੀ, apprenticeship ਕੀਤੀ ਹੁੰਦੀ ਹੈ, ਇਹਨਾਂ ਨੂੰ ਪ੍ਰਿਓਰਟੀ ਮਿਲਦੀ ਹੈ। ਔਰ ਕਈ ਭਰਤੀਆਂ ਇੱਦਾਂ ਦੀਆਂ ਵੀ ਆਉਂਦੀਆਂ ਨੇ ਜਿਨ੍ਹਾਂ 'ਚ ਇਹਨਾਂ 'ਚ ਸਿੱਧੀ ਭਰਤੀ ਹੁੰਦੀ ਹੈ, ਡਾਇਰੈਕਟ ਭਰਤੀ ਹੈ। ਜਿਸ ਤਰ੍ਹਾਂ ਹੁਣ ਇਹਦੇ ਵਿੱਚ ਸਿੱਧੀ ਭਰਤੀ ਨਿਕਲੀ ਹੈ, ਇੱਦਾਂ ਕਈ ਭਰਤੀਆਂ ਆਉਣਗੀਆਂ ਜਿਹਦੇ ਵਿੱਚ ਇਹਨਾਂ ਨੂੰ ਸਿੱਧੀ ਭਰਤੀ, ਐਨ ਜਿਨ੍ਹਾਂ ਨੇ apprenticeship ਦਾ ਜਿਨ੍ਹਾਂ ਕੋਲ ਸਰਟੀਫਿਕੇਟ ਹੈ, ਉਹਨਾਂ ਨੂੰ ਸਿੱਧਾ ਲਿਆ ਜਾਂਦਾ ਹੈ। ਸੋ ਜੋ ਵੀ ਕੈਂਡੀਡੇਟ ਐਲੀਜੀਬਲ ਨੇ, ਉਹ ਇਹਦੇ ਲਈ ਜ਼ਰੂਰ ਅਪਲਾਈ ਕਰ ਲਿਓ। ਧੰਨਵਾਦ ਜੀ।